ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਨੀ ਹੈ ਸਿੱਖੀ ਦੇ ਵਿੱਚ ਕੇਸਾਂ ਦੀ ਕੀ ਮਹੱਤਤਾ ਹੈ, ਕੇਸ ਦਾ ਇਤਿਹਾਸ ਕੀ ਹੈ, ਗੁਰੂ ਸਾਹਿਬਾਨਾਂ ਨੇ ਕੇਸ ਕਿਉਂ ਰਖਾਏ। ਤੇ ਸਾਨੂੰ ਜਿਸ ਤਰੀਕੇ ਦਾ ਅੱਜ ਕੱਲ੍ਹ ਮਾਡਰਨ ਏਰਾ ਚੱਲ ਰਿਹਾ ਹੈ, ਸਮਾਂ ਚੱਲ ਰਿਹਾ ਹੈ, ਤੇ ਇੱਕ ਥਿਊਰੀ ਅੱਜ ਕੱਲ੍ਹ ਦੇ ਜਿਹੜੇ ਪੜ੍ਹੇ ਲਿਖੇ ਲੋਕ ਨੇ ਜਾਂ ਨੌਜਵਾਨ ਨੇ, ਉਹ ਕਹਿੰਦੇ ਨੇ ਕਿ ਕੇਸ ਜ਼ਰੂਰੀ ਨਹੀਂ ਹੈਗੇ, ਜ਼ਿਆਦਾਤਰ ਜਿਹੜੇ ਬੱਚੇ ਨੇ ਉਹ ਕੇਸ ਕਟਾਈ ਜਾ ਰਹੇ ਨੇ। ਤੇ ਸਿੱਖੀ ਦੇ ਵਿੱਚ ਕੇਸਾਂ ਦਾ ਕੀ ਇਤਿਹਾਸ ਹੈ, ਤੇ ਅਸੀਂ ਉਹਦੇ ਬਾਰੇ ਗੱਲ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਅਸੀਂ ਗੁਰੂ ਨਾਨਕ ਦੇਵ ਜੀ ਦੀ ਗੱਲ ਲੈ ਲੈਂਦੇ ਹਾਂ ਵੀ ਜਦੋਂ ਉਹਨਾਂ ਨੇ ਭਾਈ ਮਰਦਾਨਾ ਜੀ ਨਾਲ ਉਦਾਸੀਆਂ ਸ਼ੁਰੂ ਕੀਤੀਆਂ ਤਾਂ ਉਹਨਾਂ ਨੇ ਤਿੰਨ ਬਚਨ ਕੀਤੇ ਸੀਗੇ ਭਾਈ ਮਰਦਾਨੇ ਨੂੰ, ਤੇ ਪਹਿਲਾ ਬਚਨ ਇਹੀ ਸੀਗਾ ਵੀ ਕੇਸ ਨਹੀਂ ਕਟਾਉਣੇ ਹੈਗੇ। ਤੇ ਦਸੇ ਗੁਰੂ ਸਾਹਿਬਾਨ ਸੀਗੇ ਜਿਹੜੇ ਕੇਸਾਧਾਰੀ ਸੀਗੇ, ਤੇ ਉਹਨਾਂ ਨੇ ਕਿਸੇ ਨੇ ਵੀ ਕੇਸਾਂ ਦੇ ਰੋਮ ਦੀ ਬੇਅਦਬੀ ਨਹੀਂ ਕੀਤੀ ਹੈਗੀ, ਕਿਉਂਕਿ ਜਿਹੜਾ ਸਿੱਖੀ ਦਾ ਮੇਨ ਕਨਸੈਪਟ ਹੈਗਾ ਉਹ ਕੇਸਾਂ ਤੇ ਹੀ ਖੜ੍ਹਾ ਹੈਗਾ ਸਾਰਾ। ਕੇਸ ਸਭ ਤੋਂ ਇੰਪੋਰਟੈਂਟ, ਮਤਲਬ ਕਿ ਕੇਸਾਂ ਤੋਂ ਬਿਨਾਂ ਸਿੱਖੀ ਨਹੀਂ ਹੈਗੀ। ਲੋਕ ਕਹਿੰਦੇ ਨੇ ਕਿ ਸਿੱਖੀ ਦਿਲ 'ਚ ਚਾਹੀਦੀ ਹੈ ਜੀ, ਤੁਸੀਂ ਹਿਊਮੈਨਿਟੀ ਦਾ ਭਲਾ ਕਰਨਾ, ਸਰਬੱਤ ਦਾ ਭਲਾ, ਉਹ ਸਾਡਾ ਸਭ ਤੋਂ ਵੱਡਾ ਸੰਦੇਸ਼ ਹੈਗਾ ਸਰਬੱਤ ਦਾ ਭਲਾ ਕਰਨ ਦਾ, ਵੀ ਕੇਸ ਰੱਖਣੇ ਜ਼ਰੂਰੀ ਨਹੀਂ ਹੈਗੇ। ਤੇ ਗੁਰੂ ਸਾਹਿਬਾਨਾਂ ਦਾ ਤੁਸੀਂ ਇਤਿਹਾਸ ਪੜ੍ਹਦੇ ਹੋ, ਕਿਉਂਕਿ ਮੇਨ Khalsa panth ਦੀ ਜਦੋਂ 1699 ਦੇ ਵਿੱਚ ਗੁਰੂ ਸਾਹਿਬਾਨਾਂ ਨੇ Panj pyare ਨੂੰ ਅੰਮ੍ਰਿਤ ਛਕਾਇਆ ਆ, ਤਾਂ ਚਾਰ ਬੱਜਰ ਕੁਰਹਿਤਾਂ ਰਹੀਆਂ ਨੇ। ਤੇ ਸਭ ਤੋਂ ਵੱਡੀ ਜਿਹੜੀ ਕੁਰਹਿਤ ਹੈਗੀ ਉਹ ਕੇਸ ਕੱਟਣੇ ਨੇ। ਤੇ ਤੁਸੀਂ ਵੇਖੋ ਵੀ ਗੁਰੂ ਸਾਹਿਬਾਨਾਂ ਨੇ ਜਿਹੜੇ Guru gobind singh ਮਹਾਰਾਜ ਜੀ ਨੇ ਜਿਹੜੀ ਜਗ੍ਹਾ ਪਰ ਅੰਮ੍ਰਿਤ ਛਕਾਇਆ, Khalsa ਸਾਜਿਆ, ਸਾਜਿਆ ਵੀ ਕਿਹਦੇ ਨਾਲ? ਪਰਮਾਤਮਾ ਦੇ ਹੁਕਮ ਨਾਲ। ਤੇ ਉੱਥੇ ਉਸ ਕਿਲ੍ਹੇ ਦਾ ਨਾਮ ਉਹਨਾਂ ਨੇ ਕੇਸਗੜ੍ਹ ਰੱਖਿਆ। ਤੇ ਕੇਸਾਂ ਦੀ ਕਿੰਨੀ ਕੁ ਜ਼ਿਆਦਾ ਇੰਪੋਰਟੈਂਸ ਹੈਗੀ ਹੈ ਅੱਜ ਦੇ ਸਮੇਂ ਦੇ ਵਿੱਚ ਵੀ ਤੇ ਪਹਿਲਾਂ ਵੀ ਤੇ ਫਿਊਚਰ ਵਿੱਚ ਵੀ ਕਿੰਨੀ ਇੰਪੋਰਟੈਂਸ ਰਹਿਣੀ ਹੈ। ਕੇਸਾਂ ਤੋਂ ਬਿਨਾਂ ਸਿੱਖੀ ਨਹੀਂ ਹੈਗੀ, ਜਿਵੇਂ ਅੱਜ ਕੱਲ੍ਹ ਦੇ ਬੱਚੇ ਕਹਿੰਦੇ ਨੇ ਜਾਂ ਪੜ੍ਹੇ ਲਿਖੇ ਲੋਕ ਕਹਿੰਦੇ ਨੇ ਜਿਹੜੇ ਜ਼ਿਆਦਾ ਡਿਵੈਲਪਡ ਆਪਣੇ ਆਪ ਨੂੰ ਮਾਡਰਨਾਈਜ਼ ਸਮਝਦੇ ਨੇ। ਹੁਣ ਗੁਰਬਾਣੀ ਦੇ ਵਿੱਚ ਵੀ ਕੇਸਾਂ ਨੂੰ ਲੈ ਕੇ ਆਉਂਦਾ ਹੈਗਾ, ਮਤਲਬ ਸ਼ਬਦ ਆਉਂਦੇ ਹੈਗੇ। ਗੁਰੂ ਨਾਨਕ ਦੇਵ ਜੀ ਨੇ ਜਦੋਂ ਬੇਈ ਨਦੀ ਦੇ ਵਿੱਚ ਗੁਰੂ ਸਾਹਿਬ 3 ਦਿਨ ਅਲੋਪ ਰਹੇ, ਪਰਮਾਤਮਾ ਦੇ ਦਰਸ਼ਨ ਕੀਤੇ, ਤਾਂ ਜਿਹੜਾ ਪਰਮਾਤਮਾ ਦੇ ਉਹਨਾਂ ਨੇ ਦਰਸ਼ਨ ਕੀਤੇ ਸੀਗੇ, ਉਹ ਪਰਮਾਤਮਾ ਦਾ ਜਿਹੜਾ ਸਰੂਪ ਉਹਨਾਂ ਨੇ ਵੇਖਿਆ ਸੀਗਾ ਤਾਂ ਉਹ ਕੇਸਾਧਾਰੀ ਸੀਗਾ ਸਰੂਪ ਸੀਗਾ ਜਿਹੜਾ। ਤੇ ਗੁਰੂ ਸਾਹਿਬ ਦਾ 567 ਪੰਨੇ ਦੇ ਉੱਤੇ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਸ਼ਬਦ, ਤੇਰੇ ਬੰਕੇ ਲੋਇਨਾ ਦੰਤ ਰਸਾਲਾ, ਤੇਰੇ ਬੰਕੇ ਲੋਇਨਾ ਦੰਤ ਰਸਾਲਾ, ਸੋਹਣੇ ਨੱਕ ਜਿਨ ਲੰਬੜੇ ਵਾਲਾ, ਸੋਹਣੇ ਨੱਕ ਜਿਨ ਲੰਬੜੇ ਵਾਲਾ। ਤੇ ਉਹ ਗੁਰੂ ਸਾਹਿਬ ਨੇ ਉੱਥੇ ਪਰਮਾਤਮਾ ਦਾ ਜਿਹੜਾ ਸਰੂਪ ਸਿਰਜਿਆ, ਉਹਨਾਂ ਨੇ ਵੇਖਿਆ ਆ, ਉਹ ਵਾਲਾਂ ਵਾਲਾ ਆ, ਕੇਸ ਨੇ ਉਹਦੇ, ਦਾੜ੍ਹੀ ਹੈ। ਤੇ ਜਿੰਨੇ ਪੁਰਾਤਨ ਆਪਣੇ ਮਹਾਂਪੁਰਖ ਹੋਏ ਨੇ, ਪੈਗੰਬਰ ਹੋਏ ਨੇ, ਉਹ ਚਾਹੇ ਹਜ਼ਰਤ ਮੁਹੰਮਦ ਸਾਹਿਬ ਸੀਗੇ, ਸ਼ਿਵ ਜੀ ਸੀਗੇ, ਕ੍ਰਿਸ਼ਨ ਜੀ ਸੀਗੇ, ਉਹ ਸਾਰੇ ਕੇਸਾਧਾਰੀ ਸੀਗੇ। ਤੇ ਕੇਸਾਂ ਦੀ ਧਰਮ ਦੇ ਵਿੱਚ, ਹਰੇਕ ਧਰਮ ਦੇ ਵਿੱਚ ਬਹੁਤ ਜ਼ਿਆਦਾ ਇੰਪੋਰਟੈਂਸ ਹੈਗੀ ਹੈ, ਕਿਉਂਕਿ ਮਨੁੱਖ ਜਦੋਂ ਜੰਮਦਾ ਆ ਤਾਂ ਉਹ ਕੇਸਾਧਾਰੀ ਹੁੰਦਾ ਆ। ਅਸੀਂ ਉਹਨੂੰ ਬਾਅਦ ਚੋਂ ਮਤਲਬ ਕਿ ਵਾਲ ਕੱਟ ਕੇ ਕੋਈ ਈਸਾਈ ਬਣ ਗਿਆ, ਕੋਈ ਹਿੰਦੂ ਬਣ ਗਿਆ, ਮਤਲਬ ਮੋਸਟਲੀ ਸਾਰੇ ਤਾਂ Sikh ਹੈਗੇ ਨੇ। ਤੇ ਅੱਗੇ ਅੰਗ ਨੰਬਰ 98 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦਾ ਇੱਕ ਸ਼ਬਦ ਹੈਗਾ, ਨਿਰਹਾਰੀ ਕੇਸਵ ਨਿਰਵੈਰਾ, ਨਿਰਹਾਰੀ ਕੇਸਵ ਨਿਰਵੈਰਾ। ਉਹਨਾਂ ਨੇ ਵੀ ਜਿਹੜਾ ਪਰਮਾਤਮਾ ਦਾ ਸਰੂਪ ਦੱਸਿਆ ਆ, ਉਹ ਕਹਿੰਦੇ ਵੀ ਉਹਦੇ ਲੰਬੇ ਲੰਬੇ ਵਾਲ ਨੇ ਪਰਮਾਤਮਾ ਦੇ, ਬਹੁਤ ਸੋਹਣੇ ਵਾਲ ਨੇ ਉਹਦੇ, ਹਨਾ। ਤੇ ਉਹ ਮਤਲਬ ਕਿ ਕਿਸੇ ਨਾਲ ਵੈਰ ਨਹੀਂ ਰੱਖਦਾ ਹੈਗਾ ਜਿਹੜਾ ਪਰਮਾਤਮਾ, ਤੇ ਬਹੁਤ ਸੋਹਣਾ ਆ, ਉਹਦੇ ਬਹੁਤ ਲੰਬੇ ਵਾਲ ਨੇ। ਅੱਗੇ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇੱਕ ਹੋਰ ਸ਼ਬਦ ਹੈ ਅੰਗ ਨੰਬਰ 203 ਦੇ ਵਿੱਚ, ਗੁਰੂ ਸਾਹਿਬ ਕਹਿੰਦੇ, ਸਗਲ ਪਦਾਰਥ ਅਸ਼ਟ ਸਿੱਧ, ਸਗਲ ਪਦਾਰਥ ਅਸ਼ਟ ਸਿੱਧ, ਨਾਮ ਮਹਾਰਸ ਮਾਹੇ, ਸੁਪਰਸੰਨ ਭਏ ਕੇਸਵਾ, ਸੁਪਰਸੰਨ ਭਏ ਕੇਸਵਾ, ਸੇ ਜਨ ਹਰ ਗੁਣ ਗਾਏ। ਤਾਂ ਇਸ ਸ਼ਬਦ ਵਿੱਚ ਵੀ ਉਹਨਾਂ ਨੇ ਮਤਲਬ ਪਰਮਾਤਮਾ ਦਾ ਮਤਲਬ ਜ਼ਿਕਰ ਕੀਤਾ ਆ ਕਿ ਜਿਹੜਾ ਪਰਮਾਤਮਾ ਆ ਉਹ ਕੇਸਾਧਾਰੀ ਹੈ। ਤੇ ਅੱਗੇ ਹੁਣ ਇੱਕ ਸ਼ਬਦ ਹੋਰ ਹੈ ਗੁਰੂ ਸਾਹਿਬ ਦਾ, ਸਾਬਤ ਸੂਰਤ ਦਸਤਾਰ ਸਿਰਾ, ਗੁਰਬਾਣੀ ਦੇ ਵਿੱਚ ਇਹ ਵੀ ਗੱਲ ਆਉਂਦੀ ਹੈ। ਤੇ ਮਤਲਬ ਕਿ ਸਿੱਖੀ ਦੀ ਬਹੁਤ ਜ਼ਿਆਦਾ ਇੰਪੋਰਟੈਂਸ ਹੈਗੀ ਕੇਸਾਂ ਦੀ। ਤੇ ਹੁਣ ਥੋੜ੍ਹਾ ਜਿਹਾ ਇਤਿਹਾਸ 'ਚੋਂ ਗੱਲ ਕਰ ਲਈਏ ਆਪਾਂ ਕਿ ਜਦੋਂ ਭੰਗਾਣੀ ਦਾ ਯੁੱਧ ਹੋਇਆ, ਭੰਗਾਣੀ ਦੇ ਯੁੱਧ ਤੋਂ ਬਾਅਦ ਗੁਰੂ ਸਾਹਿਬ ਪਾਉਂਟਾ ਸਾਹਿਬ ਆ ਗਏ। ਪਾਉਂਟਾ ਸਾਹਿਬ, ਦਸਵੇਂ ਪਾਤਸ਼ਾਹ ਦੀ ਗੱਲ ਕਰ ਰਿਹਾ ਮੈਂ, ਦਸਵੇਂ ਪਾਤਸ਼ਾਹ ਪਾਉਂਟਾ ਸਾਹਿਬ ਆ ਗਏ ਤੇ ਪੀਰ ਬੁੱਧੂ ਸ਼ਾਹ ਸੀਗੇ ਜਿਹੜੇ ਮੁਸਲਿਮ ਸੀਗੇ, ਤੇ ਉਹਨਾਂ ਨੇ ਮਤਲਬ ਕਿ ਗੁਰੂ ਸਾਹਿਬ ਦੀ ਮਤਲਬ ਮਦਦ ਕੀਤੀ। ਆਪਣੇ ਜਿਹੜੇ ਉਹਨਾਂ ਦੇ 500 ਮੁਰੀਦ ਸੀਗੇ, ਜਵਾਈ ਸੀਗੇ, ਪੁੱਤ ਸੀਗੇ, ਉਹ ਜੰਗ ਦੇ ਵਿੱਚ ਸ਼ਹੀਦ ਹੋਏ। ਤੇ ਗੁਰੂ ਸਾਹਿਬ ਨਾ ਪਾਉਂਟਾ ਸਾਹਿਬ ਆਪਣੇ ਕੇਸ ਵਾਹ ਰਹੇ ਸੀਗੇ ਕੰਘੇ ਦੇ ਨਾਲ, ਤੇ ਉੱਥੇ ਪੀਰ ਬੁੱਧੂ ਸ਼ਾਹ ਉਹਨਾਂ ਨੂੰ ਜੰਗ ਤੋਂ ਬਾਅਦ ਮਿਲੇ ਤੇ ਗੁਰੂ ਸਾਹਿਬ ਬਹੁਤ ਹੱਸ ਕੇ ਮਿਲੇ ਉਹਨਾਂ ਨੂੰ। ਤੇ ਗੁਰੂ ਸਾਹਿਬ ਕੰਘਾ ਕਰ ਰਹੇ ਨੇ ਕੇਸਾਂ ਦੇ ਵਿੱਚ, ਤੇ ਗੁਰੂ ਸਾਹਿਬ ਕਹਿੰਦੇ, ਪੀਰ ਬੁੱਧੂ ਸ਼ਾਹ ਜੀ, ਵੀ ਅਸੀਂ ਬਹੁਤ ਪ੍ਰਸੰਨ ਆ ਵੀ ਤੁਸੀਂ ਸਾਡੀ ਮਦਦ ਕੀਤੀ ਹੈ, ਵੀ ਮੰਗੋ, ਤੁਹਾਨੂੰ ਇੱਥੇ ਲੋਕ 'ਚ ਦਈਏ ਕਿ ਪਰਲੋਕ 'ਚ ਦਈਏ, ਤੁਹਾਨੂੰ ਕੀ ਚਾਹੀਦਾ ਸਾਨੂੰ ਦੱਸੋ, ਅਸੀਂ ਤੁਹਾਨੂੰ ਜੋ ਤੁਸੀਂ ਆਪਣੇ ਮੁਖ ਤੋਂ ਉਚਾਰਨ ਕਰੋਗੇ, ਅਸੀਂ ਤੁਹਾਨੂੰ ਹਰੇਕ ਦੁਨੀਆ ਦੀ, ਪਰਲੋਕ ਦੀ ਹਰੇਕ ਚੀਜ਼ ਦੇਵਾਂਗੇ ਅਸੀਂ। ਕਿਉਂਕਿ ਗੁਰੂ ਤੇ ਪਰਮਾਤਮਾ 'ਚ ਕੋਈ ਫਰਕ ਨਹੀਂ ਹੈਗਾ, ਪਰਮਾਤਮਾ ਨੇ ਆਪਣਾ ਰੂਪ ਇਹ ਗੁਰੂ ਦੇ ਵਿੱਚ ਰੱਖਿਆ। ਤੇ ਉੱਥੇ ਫਿਰ ਪੀਰ ਬੁੱਧੂ ਸ਼ਾਹ ਨੇ ਕਿਹਾ ਵੀ ਗੁਰੂ ਸਾਹਿਬ, ਜੇ ਤੁਸੀਂ ਪ੍ਰਸੰਨ ਆ ਨਾ, ਮੈਨੂੰ ਆਪਣੇ ਆ ਜਿਹੜਾ ਤੁਸੀਂ ਕੰਘਾ ਕਰ ਰਹੇ ਹੋ ਕੇਸ, ਮਤਲਬ ਕੇਸ ਦੇ ਦਿਓ ਆਪਣੇ ਕੰਘੇ ਦੇ ਨਾਲ। ਤੇ ਹੁਣ ਤੁਸੀਂ ਵੇਖੋ ਵੀ ਕਿੱਡੀ ਬੜੀ ਗੱਲ ਹੈ ਵੀ ਆਪਣਾ ਸਾਰਾ ਕੁਝ ਮਤਲਬ ਕਿ ਟੱਬਰ, ਜਵਾਈ, ਪੁੱਤ, ਚੇਲੇ ਸ਼ਹੀਦ ਕਰਵਾ ਕੇ, ਤਾਂ ਗੁਰੂ ਸਾਹਿਬ ਦਾ ਕੀ ਮੰਗਿਆ ਉਹਨਾਂ ਨੇ? ਪੀਰ ਬੁੱਧੂ ਸ਼ਾਹ ਨੇ ਕੇਸ ਮੰਗੇ। ਤੇ ਅੱਜ ਇਹ ਕੇਸ ਨੇ ਜਿਹੜੇ ਕੰਘਾ ਆ, ਪਹਿਲਾਂ ਤਾਂ ਪੀਰ ਬੁੱਧੂ ਸ਼ਾਹ ਦੇ ਪਰਿਵਾਰ ਕੋਲ ਸੀਗਾ ਤੇ ਹੁਣ Keshgarh sahib, ਸ੍ਰੀ ਅਨੰਦਪੁਰ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਕੇਸ ਪਏ ਨੇ ਗੁਰੂ ਪਾਤਸ਼ਾਹ ਦੇ ਤੇ ਕੰਘਾ ਪਿਆ ਆ। ਤੇ ਜਦੋਂ ਕਦੇ ਅਨੰਦਪੁਰ ਸਾਹਿਬ ਗਏ ਤਾਂ ਤੁਸੀਂ ਜ਼ਰੂਰ ਜਿੱਥੇ ਗੁਰੂ ਸਾਹਿਬ ਦੇ ਸ਼ਸਤਰ ਪਏ ਨੇ, ਉੱਥੇ ਇਹ ਕੇਸ ਤੇ ਕੰਘਾ ਪਏ ਨੇ, ਤੁਸੀਂ ਦਰਸ਼ਨ ਜ਼ਰੂਰ ਕਰਿਓ, ਪੀਰ ਬੁੱਧੂ ਸ਼ਾਹ ਵਾਲੇ ਹੈਗੇ ਨੇ। ਤੇ ਉਹਨਾਂ ਦੀ ਇੰਪੋਰਟੈਂਸ ਵੇਖੋ ਕਿੰਨੀ ਹੈ ਵੀ ਕਿੰਨੀਆਂ ਸ਼ਹੀਦੀਆਂ ਹੋਈਆਂ ਉਹਨਾਂ ਦੇ ਮਗਰ ਤੇ ਕਿੰਨਾ ਕੁਝ ਹੋਇਆ। ਤੇ ਉਹ ਗੁਰੂ ਸਾਹਿਬ ਤੋਂ ਕੀ ਮੰਗਿਆ? ਗੁਰੂ ਸਾਹਿਬ ਦੇ ਕੇਸ ਮੰਗੇ, ਵੀ ਕਿੰਨੀ ਇੰਪੋਰਟੈਂਸ ਹੈਗੀ ਆ ਕੇਸਾਂ ਦੀ।
ਅੱਗੇ ਮੈਂ ਗੱਲ ਕਰਦਾ ਹਾਂ ਬਾਬਾ ਬੰਦਾ Singh ਬਹਾਦਰ ਦੀ। ਤੇ ਜਦੋਂ ਬਾਬਾ ਬੰਦਾ Singh ਬਹਾਦਰ ਨੂੰ ਗੁਰਦਾਸ ਗੜ੍ਹੀ ਦੇ ਨੰਗਲ ਦੇ ਵਿੱਚ ਕੈਦ ਕਰ ਲਿਆ ਤੇ ਉਹਨਾਂ ਨੂੰ ਦਿੱਲੀ ਲਿਜਾਇਆ ਗਿਆ ਜਲੂਸ ਦੇ ਵਿੱਚ, ਤੇ ਉੱਥੇ ਫਿਰ ਜਿਹੜਾ ਫਰੁਖਸੀਅਰ ਸੀਗਾ, ਮੁਗਲ ਬਾਦਸ਼ਾਹ ਸੀਗਾ, ਉਹਨੇ ਕਿਹਾ ਵੀ ਤੁਸੀਂ ਇਸਲਾਮ ਧਾਰਨ ਕਰ ਲਓ, ਕੇਸ ਕਟਾ ਦਿਓ ਤੇ ਤੁਹਾਨੂੰ ਛੱਡ ਦਾਂਗੇ ਅਸੀਂ, ਨਾਲ ਤੁਹਾਨੂੰ ਰਾਜ ਵੀ ਦੇਵਾਂਗੇ। ਤੇ ਕਿਸੇ ਨੇ ਵੀ ਕੇਸ ਨਹੀਂ ਕਟਾਏ ਹੈਗੇ ਤੇ ਸ਼ਹਾਦਤ ਪ੍ਰਾਪਤ ਕਰਨੀ ਪਹਿਲੇ ਨੰਬਰ 'ਤੇ, ਮਤਲਬ ਸ਼ਹਾਦਤ ਪ੍ਰਾਪਤ ਕੀਤੀ ਤੇ ਮਤਲਬ ਕੇਸਾਂ ਦੇ ਨਾਲ ਕੰਪਰੋਮਾਈਜ਼ ਨਹੀਂ ਕੀਤਾ। ਤੇ ਇਹ ਇੰਪੋਰਟੈਂਸ ਹੈਗੀ ਕੇਸਾਂ ਦੀ ਸਿੱਖੀ ਦੇ ਵਿੱਚ। ਫਿਰ ਹੁਣ ਅਸੀਂ ਗੱਲ ਕਰੀਏ ਅੱਗੇ, ਇੱਕ ਘਟਨਾ ਹੋਰ ਆਉਂਦੀ ਹੈ, ਜਿਹੜਾ ਅਬਦਾਲੀ ਸੀਗਾ, ਜਿਹੜੇ ਪਟਿਆਲੇ ਵਾਲੀ ਇੱਕ, ਕਿਉਂਕਿ 12 ਮਿਸਲਾਂ ਹੋਈਆਂ ਨੇ ਤੇ 11 ਮਿਸਲਾਂ ਤਾਂ ਚਲੋ ਇਕੱਠੀਆਂ ਸੀਗੀਆਂ, ਇੱਕ ਮਿਸਲ ਅਲੱਗ ਸੀਗੀ, ਫੂਲਕੀਆਂ ਮਿਸਲ ਪਟਿਆਲੇ ਵਾਲਿਆਂ ਦੀ, ਬਾਬਾ ਆਲਾ Singh ਵਾਲੀ। ਤੇ ਉਹ ਮਤਲਬ ਕਿ ਦੋਵੇਂ ਪਾਸੇ ਮਤਲਬ ਕਿ ਰੱਖਦੇ ਸੀਗੇ, ਉਹ ਪੋਲੀਟੀਕਲ ਅਫੇਅਰਸ ਰੱਖਦੇ ਸੀਗੇ, ਲਾਈਕ ਇੱਧਰ Sikh ਮਿਸਲਾਂ ਨਾਲ ਵੀ ਤੇ ਉੱਧਰ ਅਬਦਾਲੀ ਨਾਲ ਵੀ। ਜਦੋਂ ਅਬਦਾਲੀ ਆਉਂਦਾ ਸੀਗਾ ਤਾਂ ਉਹ ਹਮਲਾ ਕਰਦੇ, ਮਤਲਬ ਕਿ ਮਦਦ ਕਰਦੇ ਸੀਗੇ ਉਹਦੀ ਅਬਦਾਲੀ ਦੀ। ਅਬਦਾਲੀ ਨੇ ਬਾਬਾ ਆਲਾ Singh ਨੂੰ ਨਾ ਮਹਾਰਾਜੇ ਦਾ ਖਿਤਾਬ ਦਿੱਤਾ ਹੋਇਆ ਸੀਗਾ, ਮਹਾਰਾਜਾ। ਤੇ ਇੱਕ ਵਾਰ ਕਿਸੇ ਗੱਲ ਨੂੰ ਲੈ ਕੇ ਨਾ ਗੁੱਸੇ ਹੋ ਗਏ ਸੀਗੇ, ਗੁੱਸੇ ਹੋ ਗਿਆ ਅਬਦਾਲੀ, ਮਹਾਰਾਜਾ ਸੌਰੀ ਬਾਬਾ ਆਲਾ Singh ਨੂੰ ਕੈਦ ਕਰ ਲਿਆ। ਕੈਦ ਕਰਕੇ ਫਿਰ ਉੱਥੇ ਉਹ ਕਹਿੰਦਾ ਵੀ ਇਹਦੇ ਕੇਸ ਕੱਟ ਦਿਓ, ਇਹਦੇ ਸਿਰ ਦੇ ਕੇਸ ਕੱਟ ਦਿਓ। ਤਾਂ ਉੱਥੇ ਜਿਹੜੀ ਉਹਨਾਂ ਦੀ ਵਾਈਫ ਸੀਗੀ ਨਾ ਬਾਬਾ ਆਲਾ Singh ਜੀ, ਉਹਨੇ 2 ਲੱਖ ਰੁਪਈਆ ਕੈਸ਼ ਦਿੱਤਾ ਅਬਦਾਲੀ ਨੂੰ, ਪਰ ਕੇਸ ਨਹੀਂ ਕੱਟਣ ਦਿੱਤੇ ਹੈਗੇ। ਕੇਸਾਂ ਦੀ ਸਿੱਖੀ 'ਚ ਬਹੁਤ ਜ਼ਿਆਦਾ ਉਹ ਹੈ। ਤੇ ਹੁਣ ਭਾਈ ਤਾਰੂ Singh ਦੀ ਗੱਲ ਕਰ ਲਈਏ। ਭਾਈ ਤਾਰੂ Singh ਦੀ ਤਾਂ ਸਾਰੇ ਆਪਾਂ ਜਾਣਦੇ ਹੀ ਹਾਂ ਕਿੱਡਾ ਵੱਡਾ ਇਤਿਹਾਸ ਹੈਗਾ। ਤੇ ਉਹਨਾਂ ਨੂੰ ਕਿਹਾ ਸੀਗਾ ਜਾਂ ਤਾਂ ਕੇਸ ਕਟਾ ਲਓ, ਮੁਸਲਮਾਨ ਬਣ ਜਾਓ, ਜਾਂ ਸਿੱਖੀ ਧਾਰਨ, ਸੌਰੀ, ਜਾਂ ਸਿੱਖੀ ਛੱਡ ਦਿਓ, ਮੁਸਲਮਾਨ ਬਣ ਜਾਓ। ਪਰ ਉਹਨਾਂ ਨੇ ਕੇਸ ਕਟਾਉਣੇ ਨਹੀਂ ਮੰਨੇ ਹੈਗੇ ਤੇ ਉਹਨਾਂ ਦੀ ਖੋਪੜੀ ਲਾਹ ਦਿੱਤੀ ਸੀਗੀ। 21 ਦਿਨ ਭਾਈ ਸਾਹਿਬ ਇਵੇਂ ਹੀ ਰਹੇ ਤੇ ਪਰ ਉਹਨਾਂ ਨੇ ਕੰਪਰੋਮਾਈਜ਼ ਨਹੀਂ ਕੀਤਾ ਕੇਸਾਂ ਦੇ ਨਾਲ। ਉਹ ਹੁਣ ਦਾ ਜਿਹੜਾ ਸਮਾਂ ਸੀਗਾ ਸਾਡਾ, ਜੋ ਸੰਘਰਸ਼ ਚੱਲਿਆ ਆ 1984 ਤੋਂ ਬਾਅਦ ਵੀ ਸਿੰਘਾਂ ਨੇ ਨਹੀਂ ਮਤਲਬ ਕੇਸਾਂ ਦੇ ਨਾਲ ਕੰਪਰੋਮਾਈਜ਼ ਕੀਤਾ, ਕੇਸ ਨਹੀਂ ਕਟਾਏ ਹੈਗੇ। ਤੇ ਹੋਰ ਹੈਗਾ ਮਹਾਰਾਜਾ ਰਣਜੀਤ Singh ਦੀ ਗੱਲ ਕਰ ਲਈਏ, Khalsa ਰਾਜ ਆਇਆ ਆਪਣਾ ਮਿਸਲਾਂ ਤੋਂ ਬਾਅਦ ਵੀ। ਤੇ ਮਿਸਲਾਂ ਤੋਂ ਬਾਅਦ ਜਿਹੜਾ ਮਹਾਰਾਜਾ ਰਣਜੀਤ Singh ਦਾ ਰਾਜ ਆਇਆ, ਉਹਦੇ ਵਿੱਚ ਵੀ ਜੋ ਮਹਾਰਾਜਾ ਰਣਜੀਤ Singh ਕੋਲ ਪੂਰੇ ਵਰਲਡ ਵਿੱਚੋਂ ਮਤਲਬ ਕਿ ਫਰਾਂਸੀਸੀ, ਗੋਰੇ, ਚਾਈਨਾ ਤੋਂ, ਮਤਲਬ ਕਿ ਪੂਰੇ ਵਰਲਡ ਚੋਂ ਜਿਹੜੇ ਜਰਨੈਲ ਸੀਗੇ, ਈਵਨ ਕਿ ਨਪੋਲੀਅਨ ਦਾ ਜਿਹੜੇ ਜਰਨੈਲ ਸੀਗੇ ਉਹ ਮਹਾਰਾਜੇ ਕੋਲ ਨੌਕਰੀ ਕਰਨ ਆਉਂਦੇ ਸੀਗੇ। ਤਾਂ ਮਹਾਰਾਜਾ ਰਣਜੀਤ Singh ਦੇ ਦੋ ਮਤਲਬ ਕਿ ਮੇਨ ਜਿਹੜੇ ਸੀਗੇ ਨਾ ਉਹ ਮਤਲਬ ਕਿ ਕੋਡ ਆਫ ਕੰਡਕਟ ਸੀਗੇ, ਉਹ ਸੀਗੇ, ਪਹਿਲਾਂ ਤਾਂ ਸੀਗਾ ਵੀ ਕੇਸ ਰੱਖਣੇ ਨੇ। ਸੋ ਜਿੰਨੇ ਫਰਾਂਸੀਸੀ ਆਉਂਦੇ ਸੀਗੇ, ਜਿੰਨੇ ਗੋਰੇ ਆਉਂਦੇ ਸੀਗੇ ਜਾਂ ਹੋਰ ਸਾਰੇ ਮੁਸਲਿਮ ਜਿੰਨੇ ਵੀ ਸੀਗੇ, ਹੋਰ ਰਿਲੀਜਨ ਦੇ ਵਰਲਡ 'ਚੋਂ ਜਿੰਨੇ ਵੀ ਸਾਡੇ ਕੋਲ ਜਰਨੈਲ ਆਏ, ਜੌਬ ਕਰਨ ਲਈ ਆਏ, ਤਾਂ ਉਹਨਾਂ ਨੂੰ ਕੇਸ ਰੱਖਣੇ ਪੈਂਦੇ ਸੀਗੇ। ਉਹ ਦਾੜ੍ਹੀ ਵੀ ਰੱਖਦੇ ਸੀਗੇ ਤੇ ਪੱਗ ਵੀ ਬੰਨ੍ਹਦੇ ਸੀਗੇ। ਨੰਬਰ 2 ਤੰਬਾਕੂ ਨਹੀਂ ਸੀ ਵਰਤਦੇ ਹੈਗੇ।
ਤੇ ਜਿਸ ਤਰੀਕੇ ਦੀ ਅੱਜ ਕੱਲ੍ਹ ਥਿਊਰੀ ਚੱਲੀ ਹੋਈ ਹੈ ਤੇ ਜ਼ਰੂਰ ਵਿਚਾਰਨਾ ਚਾਹੀਦਾ। ਗੁਰੂ ਸਾਹਿਬ ਨੇ ਬਹੁਤ ਵੱਡੇ ਸਾਨੂੰ ਜੋ ਸਰਬੱਤ ਦੇ ਭਲੇ ਦੇ ਜੋ ਵੀ ਗੁਰੂ ਸਾਹਿਬ ਨੇ ਕੋਡ ਆਫ ਕੰਡਕਟ ਕੀਤਾ, ਉਹ ਅੱਜ ਦੇ ਸਮੇਂ ਵਿੱਚ ਵੀ ਲਾਗੂ ਹੁੰਦਾ ਆ, ਪਹਿਲਾਂ ਵੀ ਹੁੰਦਾ ਤੇ ਫਿਊਚਰ ਵਿੱਚ ਵੀ ਹੁੰਦਾ ਰਹੂਗਾ। ਹੁਣ ਲਾਈਕ ਅਸੀਂ ਹੁਣ ਜਾਂਦੇ ਹਾਂ ਅਮਰੀਕਾ, ਕੈਨੇਡਾ ਜਾਂਦੇ ਹਾਂ ਟਰੱਕਿੰਗ ਦੇ ਵਿੱਚ, ਤੇ ਸਾਨੂੰ ਬਹੁਤ ਸਾਰੇ ਵੀਰ ਮਿਲਦੇ ਨੇ ਸਾਡੇ ਗੁਰਸਿੱਖ, ਤੇ ਦਾੜ੍ਹੀਆਂ ਰੱਖੀਆਂ ਹੋਈਆਂ ਨੇ, ਪ੍ਰਕਾਸ਼ ਕੀਤਾ ਹੋਇਆ ਆ, ਤਾਂ ਬੜਾ ਵਧੀਆ ਲੱਗਦਾ ਆ ਜਦੋਂ ਸਾਰੇ ਅਮਰੀਕਾ ਦੇ ਵਿੱਚ ਘੁੰਮੀਦਾ, ਕੈਨੇਡਾ ਦੇ ਵਿੱਚ ਘੁੰਮੀਦਾ, ਤੇ ਉਸ ਪੂਰੇ ਸਰੂਪ ਦੇ ਵਿੱਚ ਹੈਗੇ ਨੇ, ਅੰਮ੍ਰਿਤ ਛਕੇ ਹੋਏ ਨੇ। ਤੇ ਗੁਰੂ ਸਾਹਿਬ ਦੀ ਸਿੱਖੀ ਹੈ ਤੇ ਸਾਡਾ ਫਰਜ਼ ਬਣਦਾ ਹੈ ਸਿੱਖੀ ਨੂੰ ਬਚਾ ਕੇ ਰੱਖਣਾ ਤੇ ਵੱਧ ਤੋਂ ਵੱਧ ਪ੍ਰਮੋਟ ਕਰਨਾ, ਕਿਉਂਕਿ ਪੂਰੇ ਵਰਲਡ ਦੇ ਵਿੱਚ ਸਿੱਖੀ ਉਹ ਹੈਗੀ ਜਿਹੜੀ ਸਰਬੱਤ ਦਾ ਭਲਾ ਮੰਗਦੀ ਹੈਗੀ ਹੈ। ਤੇ ਜ਼ਰੂਰ ਤੁਸੀਂ ਗੁਰੂ ਸਾਹਿਬ ਦੇ ਲੜ ਲੱਗੋ, ਗੁਰੂ ਗ੍ਰੰਥ ਸਾਹਿਬ ਨੂੰ ਜ਼ਰੂਰ ਵਿਚਾਰੋ, ਬਾਣੀ ਨੂੰ ਵਿਚਾਰੋ, ਆਪਣੇ ਜੀਵਨ ਵਿੱਚ ਢਾਲੋ, ਤਾਂ ਕਿ ਗੁਰੂ ਸਾਹਿਬ ਦੇ ਨਾਲ ਤੁਸੀਂ ਜੁੜੇ ਰਹੋ, ਆਪਣੇ ਬੱਚਿਆਂ ਨੂੰ ਨਾਲ ਜੋੜ ਕੇ ਰੱਖੋ। ਤੇ ਇਹੀ ਸੀਗੀਆਂ। ਤੇ ਇਸ ਤਰੀਕੇ ਦੇ ਵੀਡੀਓ ਵੇਖਣ ਦੇ ਲਈ ਜ਼ਰੂਰ ਸਾਡਾ ਚੈਨਲ ਸਬਸਕ੍ਰਾਈਬ ਕਰੋ, ਕਿਉਂਕਿ ਅਸੀਂ ਸਿੱਖੀ ਤੇ ਗਦਰੀ ਬਾਬੇ ਤੇ ਬੱਬਰ ਅਕਾਲੀ ਲਹਿਰ ਬਾਰੇ ਵੀਡੀਓ ਪਾਉਣੀਆਂ ਨੇ। ਤੇ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ।